ਸ੍ਰੀ ਰਾਗ ਮਹੱਲਾ ਪਹਿਲਾ। ਸਭ ਰਸ ਮਿੱਠੇ ਮੰਨਿਐ, ਸੁਣਿਐ ਸਾਲੋਣੇ, ਖਟ ਤੁਰਸੀ ਮੁਖ ਬੋਲਣਾ, ਮਾਰਨ ਨਾਦ ਕੀਏ। ਛਤੀਹ ਅੰਮ੍ਰਿਤ ਭਾਉ ਏਕ, ਜਾ ਕਉ ਨਦਰ ਕਰੇ। ਬਾਬਾ ਹੋਰ ਖਾਣਾ ਖੁਸ਼ੀ ਖੁਆਰ।
ਜਾ ਕਉ ਨਦਰ ਕਰੇ, ਕੱਕਾ ਰਾਰੇ ਲਾਮ, ਉਦੋਂ ਬਾਅਦ ਅੱਗੇ ਈੜੀ ਨੂੰ ਸਿਹਾਰੀ ਵੀ ਹੈ। ਜੇ ਇਹ ਈੜੀ ਅੱਗੇ ਨਾ ਹੁੰਦੀ ਤਾਂ ਕਰੇ ਪਾਠ ਹੋਣਾ ਸੀ। ਇਹ ਈੜੀ ਦੀ ਸਿਹਾਰੀ ਅੱਗੇ ਹੋਣ ਕਰਕੇ ਪਾਠ ਥੋੜਾ ਲੰਮਾ ਹੁੰਦਾ ਹੈ। ਜਾ ਕਉ ਨਦਰ ਕਰੇ, ਇਹ ਈੜੀ ਦੀ ਸਿਹਾਰੀ ਦਾ ਵੀ ਉਚਾਰਨ ਜ਼ਰੂਰ ਕਰਨਾ ਹੈ।
ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮਹਿ ਚਲਹਿ ਵਿਕਾਰ। ਰਹਾਉ। ਰਤਾ ਪਹਿਨਣ ਮਨ ਰਤਾ, ਸੁਪੇਦੀ ਸਤਦਾਨ।
ਇਹਨੂੰ ਕੱਸ ਕੇ ਹੀ ਬੋਲਣਾ, ਰਤਾ ਨਹੀਂ ਕਹਿਣਾ, ਰੱਤਾ ਕਹਿਣਾ। ਜਿਵੇਂ ਗਿਆਨੀ ਰੱਤਾ ਮੈਨੇ ਲਾਲ ਰੰਗ ਦਾ ਬਸਤਰ ਰੰਗਿਆ ਹੋਇਆ।
ਰੱਤਾ ਪਹਿਨਣ ਮਨ ਰੱਤਾ। ਹਾਂਜੀ।
ਹਾਂਜੀ।
ਰਤਾ ਪੈਨਣ ਮਨ ਰਤਾ, ਸੁਪੇਦੀ ਸਤਦਾਨ। ਨੀਲੀ ਸਿਆਹੀ ਕਦਾ ਕਰਣੀ, ਪਹਿਰਣ ਪੈਰ ਧਿਆਨ। ਕਮਰ ਬੰਦ ਸੰਤੋਖ ਕਾ, ਧਨ ਜੋਬਨ ਤੇਰਾ ਨਾਮ। ਬਾਬਾ ਹੋਰ ਪੈਨਣ ਖੁਸ਼ੀ ਖੁਆਰ, ਜਿਤ ਪੈਦੈ ਤਨ ਪੀੜੀਐ, ਮਨ ਮਹਿ ਚਲਹਿ ਵਿਕਾਰ। ਰਹਾਉ। ਘੋੜੇ ਪਾਖਰ ਸੋਇਨੇ ਸਾਖਤ, ਬੂਝਣ ਤੇਰੀ ਵਾਟ। ਤਰਕਸ ਤੀਰ ਕਮਾਨ ਸਾਂਗ, ਤੇਗ ਬੰਦ ਗੁਣ ਧਾਤ। ਵਾਜਾ ਨੇਜਾ ਪਤ ਸਿਉ ਪ੍ਰਗਟ, ਕਰਮ ਤੇਰਾ ਮੇਰੀ ਜਾਤ। ਬਾਬਾ ਹੋਰ ਚੜਣਾ ਖੁਸ਼ੀ ਖੁਆਰ, ਜਿਤ ਚੜਿਐ ਤਨ ਪੀੜੀਐ, ਮਨ ਮਹਿ ਚਲਹਿ ਵਿਕਾਰ। ਰਹਾਉ। ਘਰ ਮੰਦਰ ਖੁਸ਼ੀ ਨਾਮ ਕੀ, ਨਦਰ ਤੇਰੀ ਪਰਵਾਰ। ਹੁਕਮ ਸੋਈ ਤੁਧ ਭਾਵਸੀ, ਹੋਰ ਆਖਣ ਬਹੁਤ ਅਪਾਰ। ਨਾਨਕ ਸੱਚਾ ਪਾਤਸ਼ਾਹ, ਪੂਛ ਨਾ ਕਰੇ ਵਿਚਾਰ।
ਅਪਾਰ। ਹਾਂਜੀ।
ਬਾਬਾ ਹੋਰ ਸੌਣਾ ਖੁਸ਼ੀ ਖੁਆਰ, ਜਿਤ ਸੁਤੈ ਤਨ ਪੀੜੀਐ, ਮਨ ਮਹਿ ਚਲਹਿ ਵਿਕਾਰ। ਰਹਾਉ। ਸ੍ਰੀ ਰਾਗ ਮਹੱਲਾ ਪਹਿਲਾ। ਕੁੰਗੂ ਕੀ ਕਾਇਆ, ਰਤਨਾ ਕੀ ਲਲਤਾ, ਅਗਰਵਾਸ ਤਨ ਸਾਸ। ਅਠਸਠ ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ।
ਮੁਖ ਟਿੱਕਾ, ਅਠਸਠ ਤੀਰਥ ਕਾ ਮੁਖ ਟਿੱਕਾ।
ਇਹ ਕਾਇਆ ਕਾਇਆ ਇਦਾਂ ਚਾਰ ਦਾ
ਹਾਂਜੀ ਹਾਂ ਹਾਂਜੀ।
ਪਹਿਲਾਂ ਲੱਗੀ ਹੈ ਨਾ।
ਕੁੰਗੂ ਕੀ ਕਾਇਆ, ਕੱਕੇ ਦਾ ਜਿਹੜਾ ਕੰਨਾ ਹੈ ਉਸ ਦੇ ਉੱਪਰ ਬਿੰਦੀ ਲੱਗੀ ਹੋਈ ਹੈ, ਐੜੇ ਦੇ ਕੰਨੇ ਨੂੰ ਅੱਗੇ ਬਿੰਦੀ ਨਹੀਂ ਲੱਗੀ। ਕੁੰਗੂ ਕੀ ਕਾਇਆ ਇਉਂ ਪਾਠ ਹੋਵੇਗਾ। ਕੁੰਗੂ ਕੀ ਕਾਇਆ ਰਤਨਾ ਕੀ ਲਲਿਤਾ, ਲੱਲੇ ਨੂੰ ਸਿਹਾਰੀ ਵਿਚਕਾਰਲੇ ਲੱਲੇ ਨੂੰ। ਕੁੰਗੂ ਕੀ ਕਾਇਆ ਰਤਨਾ ਕੀ ਲਲਿਤਾ ਅਗਨ ਵਾਸ ਤਨ ਸਾਸ, ਅਠਸਠ ਤੀਰਥ ਕਾ ਮੁਖ ਟਿੱਕਾ ਤਿਤ ਘਟ ਮਤ ਵਿਗਾਸ।
ਅਗਰ
ਓਤ ਮੱਤੀ ਸਾਲਾਹਣਾ ਸਚ ਨਾਮ ਗੁਣ ਤਾਸ। ਹਾਂਜੀ
ਕੁੰਗੂ ਕੀ ਕਾਇਆ ਰਤਨਾ ਕੀ ਲਲਤਾ, ਅਗਰਵਾਸ ਤਨ ਸਾਸ। ਅਠਸਠ ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ। ਓਤ ਮਤੀ ਸਾਲਾਹਣਾ, ਸਚ ਨਾਮ ਗੁਣ ਤਾਸ। ਬਾਬਾ ਹੋਰ ਮਤ ਹੋਰ ਹੋਰ, ਜੇ ਸੌ ਵੇਰ ਕਮਾਈਐ, ਕੂੜੈ ਕੂੜਾ ਜੋਰ। ਰਹਾਉ। ਪੂਜ ਲੱਗੈ ਪੀਰ ਆਖੀਐ, ਸਭ ਮਿਲੈ ਸੰਸਾਰ। ਨਾਉ ਸਦਾਏ ਆਪਣਾ, ਹੋਵੈ ਸਿੱਧ ਸੁਮਾਰ। ਜਾ ਪਤ ਲੇਖੈ ਨਾ ਪਵੈ, ਸਭਾ ਪੂਜ ਖੁਆਰ।
ਹਾਂਜੀ ਇਹ ਸੱਬਾ ਜਿਵੇਂ ਪਾਠੀ ਸਿੰਘ ਜੀ ਨੇ ਕੱਸ ਕੇ ਬੋਲਿਆ, ਐਵੇਂ ਹੀ ਕੱਸ ਕੇ ਬੋਲਣਾ ਹੈ, ਸਭਾ ਨਹੀਂ ਕਹਿਣਾ, ਸਭਾ ਪੋਲਾ ਨਹੀਂ ਬੋਲਣਾ, ਸੱਬਾ ਪੂਜ ਖੁਆਰ।
ਜਿਨ ਕਉ ਸਤਿਗੁਰ ਥਾਪਿਆ, ਤਿਨ ਮੇਟ ਨਾ ਸਕੈ ਕੋਇ। ਓਨਾ ਅੰਦਰ ਨਾਮ ਨਿਧਾਨ ਹੈ, ਨਾਮੋ ਪ੍ਰਗਟ ਹੋਏ। ਨਾਉ ਪੂਜੀਐ ਨਾਉ ਮੰਨੀਐ, ਅਖੰਡ ਸਦਾ ਸੱਚ ਸੋਏ। ਖੇਹੂ ਖੇਹਰ ਲਾਈਐ, ਤਾ ਜੀਉ ਕੇਹਾ ਹੋਏ। ਜਲੀਆ ਸਭ ਸਿਆਣਪਾ, ਉਠੀ ਚੱਲਿਆ ਰੋਏ। ਨਾਨਕ ਨਾਮ ਵਿਸਾਰਿਐ, ਦਰ ਗਿਆ ਕਿਆ ਹੋਏ। ਸ੍ਰੀ ਰਾਗ ਮਹੱਲਾ ਪਹਿਲਾ। ਗੁਣਵੰਤੀ ਗੁਣ ਵੀਥਰੈ, ਔਗਣਵੰਤੀ ਝੂਰ। ਜੇ ਲੋੜ ਹੈ ਵਰ ਕਾਮਣੀ, ਨਹਿ ਮਿਲੀਐ ਪਿਰ ਕੂਰ। ਨਾ ਬੇੜੀ ਨਾ ਤੁਲਹੜਾ, ਨਾ ਪਾਈਐ ਪਿਰ ਦੂਰ। ਮੇਰੇ ਠਾਕੁਰ ਪੂਰੈ ਤਖਤ ਅਡੋਲ। ਗੁਰਮੁਖ ਪੂਰਾ ਜੇ ਕਰੇ, ਪਾਈਐ ਸਾਚ ਅਤੋਲ। ਰਹਾਉ। ਪ੍ਰਭ ਹਰਮੰਦਰ ਸੋਹਣਾ ਸੋਹਣਾ, ਪ੍ਰਭ ਹਰਮੰਦਰ ਸੋਹਣਾ, ਤਿਸ ਮਹਿ ਮਾਣਕ ਲਾਲ। ਮੋਤੀ ਹੀਰਾ ਨਿਰਮਲਾ, ਕੰਚਨ ਕੋਟ ਰੀਸਾਲ। ਬਿਨ ਪੌੜੀ ਗੜ ਕਿਉ ਚੜੋ, ਗੁਰ ਹਰ ਧਿਆਨ ਨਿਹਾਲ।
ਗੁਰ ਹਰ ਧਿਆਨ ਨਿਹਾਲ। ਪਾਠੀ ਸਿੰਘ ਜੀ ਨੇ ਨਿਖੇੜ ਕੇ ਪਾਠ ਕੀਤਾ, ਇਸੇ ਤਰ੍ਹਾਂ ਹੀ ਪਾਠ ਕਰਨਾ ਹੈ। ਧਿਆਨ ਨਿਹਾਲ ਇਕੱਠਾ ਨਹੀਂ ਬੋਲ ਦੇਣਾ, ਵੱਖਰਾ ਵੱਖਰਾ ਧਿਆਨ ਨਿਹਾਲ।
ਗੁਰ ਪੌੜੀ ਬੇੜੀ ਬੇੜੀ ਗੁਰੂ, ਗੁਰ ਪੌੜੀ ਬੇੜੀ ਗੁਰੂ, ਗੁਰ ਤੁਲਹਾ ਹਰ ਨਾਉ। ਗੁਰ ਸਰ ਸਾਗਰ ਬੋਹਿਥੋ, ਗੁਰ ਤੀਰਥ ਦਰਿਆਉ। ਜੇ ਤਿਸ ਭਾਵੈ ਊਜਲੀ, ਸਤ ਸਰ ਨਾਵਣ ਜਾਉ। ਪੂਰੋ ਪੂਰੋ ਆਖੀਐ, ਪੂਰੈ ਤਖਤ ਨਿਵਾਸ। ਪੂਰੈ ਥਾਨ ਸੁਹਾਵਣੈ, ਪੂਰੈ ਆਸ ਨਿਰਾਸ। ਨਾਨਕ ਪੂਰਾ ਜੇ ਮਿਲੈ, ਕਿਉ ਘਾਟੈ ਗੁਣ ਤਾਸ।